ਦੀ ਟੌਰ ਕਹਿਣ ਤੋਂ ਪਰੇ, ਇੰਨੀ ਤੇ ਪੀਐਮ ਦੀ ਸਿਕਿਉਰਿਟੀ ਵੀ ਨਹੀਂ। ਉਹਨੂੰ ਵੇਖਣ ਵਾਸਤੇ ਸੰਸਦ ਦੇ ਵਿੱਚ ਜਿਹੜੇ ਬੰਦੇ ਉਹ ਵੀ ਬੜੇ ਬਹੁਤ ਇੰਟਰਸਟ ਨਾਲ ਵੇਖ ਰਹੇ ਵੀ ਕਦੋਂ ਆਏਗਾ ਬਾਹਰ।
ਤੁਸੀਂ ਨਹੀਂ ਕੋਸ਼ਿਸ਼ ਕੀਤੀ ਵੀ ਉਹ ਪਲ ਕੁਛ ਕੈਦ ਕਰ ਲਏ ਜਾਣ?
ਜਦੋਂ ਉਹ ਆਇਆ, ਚਿੱਟਾ ਉਹਨੇ ਚੋਲਾ ਪਾਇਆ ਸੀ, ਉੱਤੋਂ ਦੀ ਸ੍ਰੀ ਸਾਹਿਬ ਸੀ ਉਹਦੇ ਤੇ ਨੀਲੀ ਉਹਨੇ ਦਸਤਾਰ ਸਜਾਈ। ਲੋਕ ਕਹਿੰਦੇ ਨੇ ਵੀ ਉਹਨੇ ਪੈਂਟ ਪਾਈ ਸੀ,
ਕਿਉਂਕਿ ਫੋਟੋ ਆਈ ਨਹੀਂ ਕੋਈ। ਹੁਣ amritpalsingh ਉਹ ਤੇ ਨਹੀਂ ਰਿਹਾ ਜਿਹੜਾ ਇੱਕ ਵੱਡਾ ਗਰੁੱਪ ਲੈ ਕੇ, ਜਾਂ ਜਿਹਨੂੰ ਮੀਡੀਆ ਕਹਿੰਦਾ ਸੀ ਕੁਝ ਵਿਰੋਧੀਆਂ ਦੇ ਵੀ ਇੱਕ ਟੋਲਾ ਲੈ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ ਰਿਹਾ।
ਇਹ ਕੌਮ ਮਰਿਆ ਨਹੀਂ ਮੁੱਕਣੀ, ਇਹ ਕੌਮ ਦਸਮ ਪਾਤਸ਼ਾਹ ਮਹਾਰਾਜ ਦੀ ਸਾਜੀ ਹੋਈ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਸਾਜੀ। ਇਹ ਜਿੰਨੀ ਸਿੱਖਾਂ ਨੂੰ ਨੱਪਣ ਦੀ ਕੋਸ਼ਿਸ਼ ਕਰਨਗੇ, ਇਹ ਉਨਾ ਹੀ ਉੱਭਰ ਕੇ ਸਾਹਮਣੇ ਆਉਣਾ।
ਮਿਸ਼ਨ 2027 ਤੋਂ ਪਹਿਲਾਂ ਮਿਸ਼ਨ SGPC ਹੋਊਗਾ।
ਵੇਟ ਐਂਡ ਵਾਚ, ਜੋ ਹੋਏਗਾ ਵਧੀਆ ਹੀ ਹੋਊਗਾ।
ਕਹਿੰਦੇ ਵੀ ਤਾਰਾਂ ਜੁੜਦੀਆਂ ਵੀ ਹੁਣ ਇੱਕ ਨਵਾਂ ਗਰੁੱਪ ਬਣੂਗਾ, amritpalsingh ਜਿਹੜਾ ਹੈਗਾ ਇੱਕ ਬਾਗੀ ਨਵਾਂ ਜਿਹੜਾ ਬਣਨ ਜਾ ਰਿਹਾ ਅਕਾਲੀ ਦਲ, ਉਹਦੀ ਪ੍ਰਧਾਨਗੀ ਕਰਨਗੇ। ਜਿਮਨੀ ਚੋਣ ਬਾਰੇ ਵੀ ਕੱਲ੍ਹ ਕੋਈ ਇਸ਼ਾਰਾ ਮਿਲਿਆ ਹੈਗਾ?
ਹਾਲਾਤ ਬਦਲ ਦੇਵਾਂਗੇ ਭਾਜੀ, ਛੇਤੀ ਬਦਲਾਂਗੇ।
70-70 ਸਾਲਾਂ ਤੋਂ ਰਾਜ ਕਰ ਰਹੇ ਆ, ਉਹਨਾਂ ਨੂੰ ਆ ਬਾਬੇ ਜਿਹੇ ਬੰਦੇ ਹਰਾ ਦੇਣਗੇ?
ਗੁਰੂ ਸਾਹਿਬਾਂ ਦਾ ਬਚਨ ਹੈ, ਤਖਤ ਬਏ ਤਖਤੇ ਕੀ ਲਾਇਕ। ਪਰਮੇਸ਼ਰ ਤਖਤ ਵੀ ਉਹਨੂੰ ਦਿੰਦਾ ਜਿਹੜਾ ਲਾਇਕ ਹੁੰਦਾ।
ਸੁਨੀਲ ਜਾਖੜ, ਜਿਨ੍ਹਾਂ ਨੇ ਕਿਸੇ ਵਕਤ ਖੁਦ ਇਹ ਕਿਹਾ ਸੀ ਵੀ ਠੀਕ ਹੈ ਇਹਨਾਂ ਮੁੰਡਿਆਂ ਤੇ ਜ਼ੁਲਮ ਹੋ ਰਿਹਾ, ਦੇਖੋ ਡਿਬਰੂਗੜ੍ਹ ਭੇਜਤਾ। ਮਤਲਬ ਉਹ ਕੱਲ੍ਹ ਉਹਨਾਂ ਦੀ ਆਉਂਦੀ ਕਹਿੰਦੇ ਜੇ ਇਹਨਾਂ ਬੰਦਿਆਂ ਨੂੰ ਹੀ ਜਿਹੜਾ ਹੈਗਾ ਜ਼ਮਾਨਤਾਂ, ਜੇ ਇਹਨਾਂ ਬੰਦਿਆਂ ਨੂੰ ਹੀ ਜਿਹੜੀ ਹੈਗੀ ਹੈ ਢਿੱਲ ਮਿਲਣੀ ਹੈ, ਤਾਂ ਤੁਸੀਂ ਲਾਰੈਂਸ ਬਿਸ਼ਨੋਈ ਵਰਗਿਆਂ ਨੂੰ ਵੀ ਬਾਹਰ ਕੱਢ ਦਿਓ।
ਜਿਹੜਾ ਬਿਆਨ ਦੇ ਰਿਹਾ ਮੈਂ ਉਹਨੂੰ ਸਮਝਦਾ ਇਹੋ ਜਿਹੇ ਬੰਦੇ ਤੇ ਪੰਜਾਬ ਦੇ ਮਾਹੌਲ ਖਰਾਬ ਕਰਦੇ ਨੇ।
ਕੀ ਬਿਸ਼ਨੋਈ ਤੇ amritpalsingh ਦਾ ਜਿਹੜਾ ਕਰੈਕਟਰ ਹੈ ਜਾਂ ਉਹਦੇ ਕੇਸ ਨੇ ਜਿਹੜੇ, ਇਹ ਰਲ ਜਾਂਦੇ ਆ?
ਅੰਮ੍ਰਿਤਪਾਲ ਕੋਈ ਕ੍ਰਿਮੀਨਲ ਤੇ ਹੈ ਨਹੀਂ ਵੀ ਜਿਹੜੇ ਬੰਦੇ ਬੜੇ ਬੜੇ ਮਾਰ ਦਿੱਤੇ ਹੋਣਗੇ ਉਹਨੇ।
ਪੰਜਾਬ 'ਚ ਜਿਹੜੀ ਇੱਕ ਵੱਖਰੇ ਤਰੀਕੇ ਦੀ ਸਿਆਸਤ ਦੇ ਵਿੱਚ ਇੱਕਦਮ ਉਛਾਲ ਆਇਆ, ਜਿੱਦਾਂ ਸ਼ੇਅਰ ਮਾਰਕੀਟ 'ਚ ਨਹੀਂ ਅੱਜ ਡਾਊਨ ਸਿੱਧਾ ਜਾਂਦੀ ਤੁਹਾਨੂੰ, ਤੇ ਇਹ ਸਿਆਸੀ ਮਾਰਕੀਟ 'ਚ ਉਛਾਲ ਆ ਗਿਆ ਹੈ।
ਕੌਮ ਜਿੱਡਾ ਵੱਡਾ ਸਨਮਾਨ ਦਿੰਦੀ ਹੈ ਨਾ, ਇਹਦਾ ਭਾਈ ਸਾਹਿਬ ਕੋਈ ਤੋੜ ਨਹੀਂ। ਮੈਂ ਤਾਂ ਸਮੁੱਚੇ ਸਿੱਖ ਜਗਤ ਨੂੰ ਇਹ ਗੱਲ ਕਹਿਣਾ, ਆਪਣੇ ਸਿੰਘਾਂ ਦੇ ਨਾਲ ਖੜ੍ਹੇ ਹੋ।
ਪੰਜਾਬ ਦੇ ਬੰਦੇ ਤੇ ਜਿਹੜੇ ਨੇ ਸਰਬਜੀਤ ਸਿੰਘ ਵਰਗੇ ਬੜੇ ਦੇਸੀ ਜਿਹੇ ਬੰਦਿਆਂ ਨੂੰ ਲੱਖ ਲੱਖ ਵੋਟ ਨਾਲ ਜਿਤਾ ਦੇਣਗੇ। ਇਹ ਸੁਨੇਹਾ ਪੰਜਾਬ ਵੱਲੋਂ ਵੀ ਗਿਆ ਵੀ ਆ ਜਾਓ, ਕੋਈ ਗੱਲ ਨਹੀਂ, ਜੇ ਇਸ ਮੈਦਾਨ 'ਚ ਵੀ ਆਓਗੇ ਤਾਂ ਸਿਆਸੀ ਤੌਰ ਤੇ ਬੰਦੇ ਹੀ ਆਪਦੇ ਚੁਣ ਸਕਦੇ ਆ। ਪੰਜਾਬ ਦੀ ਪਵਿੱਤਰ ਧਰਤੀ ਸ਼੍ਰੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣੇ Bhai amritpalsingh ਨੇ ਜਿਹੜੀ ਹੈ ਉਹ ਸਹੁੰ ਚੁੱਕ ਲਈ ਹੈ। ਸਹੁੰ ਚੁੱਕਣ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਗੱਲਾਂ ਬਾਤਾਂ ਸੋਸ਼ਲ ਮੀਡੀਆ ਤੇ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ, ਡਿਬੇਟਾਂ ਤੱਕ ਵੀ ਚੱਲ ਰਹੀਆਂ ਨੇ ਕਿ ਆਖਿਰ ਸਹੁੰ ਕਿਸ ਤਰ੍ਹਾਂ ਚੱਕੀ, ਜਿਹੜਾ ਪਿਛਲੇ ਇੱਕ ਸਾਲ ਤੋਂ ਨੈਰੇਟਿਵ ਬਣਿਆ ਹੋਇਆ ਸੀ, ਜਿਹੜੇ ਕੁਛ ਰੂਪ ਸਾਹਮਣੇ ਆਏ ਵੀ amritpalsingh ਉਹਨਾਂ 'ਤੇ ਸਖਤੀ ਹੋਈ ਹੈ, ਪਰਿਵਾਰ ਦੇ ਬਹੁਤ ਸਾਰੇ ਇਲਜ਼ਾਮ ਸੀ ਵੀ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਜਿਹੜਾ ਧੱਕੇਸ਼ਾਹੀ ਕੀਤੀ ਜਾਂਦੀ ਹੈ, ਪਰ ਹੁਣ ਉਹ ਅੰਮ੍ਰਿਤਪਾਲ ਉਹ ਨਹੀਂ ਰਹੇ, ਹੁਣ ਤੇ ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ। ਤਾਂ ਕਿਸ ਤਰ੍ਹਾਂ ਦਾ ਸੀ ਇਹ ਸਮਾਗਮ, ਉਹਨਾਂ ਦੀ ਚਾਲ ਚੱਲਣ, ਉਹਨਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਸੀ, ਇਹ ਤਮਾਮ ਮਸਲੇ ਦੇ ਉੱਤੇ ਪਹਿਲੀ ਗੱਲਬਾਤ ਜਿਹੜੀ ਹੈ ਉਹ ਅਸੀਂ ਇਸ ਵਕਤ ਲੈ ਕੇ ਹਾਜ਼ਰ ਹਾਂ, ਜਿਨ੍ਹਾਂ ਨੇ amritpalsingh ਨੂੰ ਸਹੁੰ ਚੁੱਕਦੇ ਹੋਏ ਆਉਂਦੇ ਦੇਖਿਆ, ਉਹਨਾਂ ਦਾ ਜਿਹੜਾ ਤੌਰ ਤੇ ਚਾਲ ਦੇਖੀ, ਕੀ ਸੀ ਮਾਹੌਲ, ਆਓ ਅਸੀਂ ਜਾਣਾਂਗੇ, ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਸਵਾਗਤ ਹੈ ਜੀ ਭਾਈ ਸੁਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਵਿਸ਼ਵ ਭਰ ਦੀ ਸੰਗਤ ਨੂੰ ਫਤਿਹ ਬੁਲਾਉਣਾ ਜੀ, ਜੋ ਜਸਵੀਰ ਸ਼ੋਅ ਦੇ ਨਾਲ ਜਿੰਨੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਜੁੜੀਆਂ ਨੇ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸੁਖਵਿੰਦਰ ਸਿੰਘ ਜੀ, ਇੱਕ ਸਾਲ ਤੋਂ ਬਹੁਤ ਕੁਝ ਚੱਲ ਰਿਹਾ ਸੀ ਮੀਡੀਆ 'ਚ। amritpalsingh ਹੋਣੀ ਪੰਜਾਬ 'ਚ ਤੁਰਦੇ ਆ, ਨਸ਼ਿਆਂ ਖਿਲਾਫ ਜਿਹੜਾ ਹੈਗਾ ਉਹ ਲਹਿਰ ਸ਼ੁਰੂ ਕਰਨ ਦਾ ਦਾਅਵਾ ਕਰਦੇ ਆ, ਬਹੁਤ ਸਾਰੇ ਨੌਜਵਾਨ ਉਹਨਾਂ ਨਾਲ ਤੁਰਦੇ ਆ। ਪੁਲਿਸ ਜੋ ਹੋਇਆ ਆਪਾਂ ਦੇਖਿਆ, ਅਜਨਾਲਾ ਘਟਨਾ ਵਾਪਰਦੀ ਹੈ, ਪੁਲਿਸ ਚੁੱਕ ਕੇ ਉਹ ਡਿਬਰੂਗੜ੍ਹ ਲੈ ਜਾਂਦੀ ਹੈ। ਸਮਾਂ ਬਦਲਿਆ, ਅੰਦਾਜ਼ਨ 15-16 ਮਹੀਨਿਆਂ ਬਾਅਦ amritpalsingh ਜਿਹੜੇ ਪੁਲਿਸ ਨੇ, ਜਿਹੜੀਆਂ ਏਜੰਸੀਆਂ ਨੇ, ਜਿਹੜੇ ਮਹਿਕਮੇ ਨੇ ਉਹਨਾਂ ਨੂੰ ਫੜਿਆ ਸੀ, ਹੱਥਕੜੀਆਂ ਲਾਈਆਂ ਸੀ, ਬੜੇ ਇੱਕ ਖੁੰਖਾਰ ਜਿੱਦਾਂ ਕੋਈ ਦਹਿਸ਼ਤਗਰਦ ਹੁੰਦਾ ਉਹਨੂੰ ਫੜ ਕੇ ਲੈ ਗਏ ਸੀ, ਉਹੀ ਕੱਲ੍ਹ amritpalsingh ਨੂੰ ਲੈ ਕੇ ਆਏ ਨੇ ਲੋਕ ਸਭਾ ਦੇ ਵਿੱਚ। ਮਾਹੌਲ ਕੀ ਸੀਗਾ, ਲੋਕ ਜਾਣਨਾ ਚਾਹੁੰਦੇ, ਅਸੀਂ ਵੀ ਜਾਣਨਾ ਚਾਹੁੰਦੇ, ਕਿਉਂਕਿ ਕੱਲ੍ਹ ਦੀ ਮੀਡੀਆ 'ਚ ਕੋਈ ਤਸਵੀਰ ਨਹੀਂ ਆਈ, ਕੋਈ ਵੀਡੀਓ ਨਹੀਂ ਆਈ, ਤੁਸੀਂ ਅੱਖੀਂ ਦੇਖਿਆ, ਸਾਨੂੰ ਦੱਸੋ।
ਮੈਂ ਤੁਹਾਨੂੰ ਦੱਸਣਾ ਜੀ, ਇਹ ਜਿਹੜਾ ਸਹੁੰ ਚੁੱਕ ਸਮਾਗਮ ਰੱਖਿਆ ਸੀ, ਇਹਦੀ ਜਿਹੜੀ ਤਿਆਰੀ ਸੀ, ਰੂਪਰੇਖਾ ਜੋ ਫਰੀਦਕੋਟ ਹਲਕੇ ਤੋਂ ਮੈਂਬਰ ਪਾਰਲੀਮੈਂਟ ਫਖਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਸਰਕਾਰ ਦੇ ਨਾਲ ਤਾਲਮੇਲ ਕੀਤਾ। 29 ਤਰੀਕ ਦੀ ਗੱਲ ਆ, ਮੈਂ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਦੇ ਘਰ ਬੈਠੇ ਸੀ ਮੋਹਾਲੀ। ਉਹਨਾਂ ਨੇ ਸਪੀਕਰ ਸਾਹਿਬ ਤੋਂ ਟਾਈਮ ਲੈਣ ਦੀ ਮੰਗ ਰੱਖੀ ਤੇ ਉਹਨਾਂ ਦੇ ਸੈਕਟਰੀ ਸੀ ਦੱਤਾ, ਉਹਨਾਂ ਨੇ ਕਿਹਾ ਵੀ ਤੁਸੀਂ ਮੰਡੇ ਨੂੰ ਆ ਜਿਓ। ਫਿਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਆਪਾਂ ਗਏ, ਉੱਥੇ ਮੰਡੇ ਪਹੁੰਚੇ ਤੇ ਨਾਲ ਸਾਡੇ ਸਰਦਾਰ ਗੁਰਸੇਵਕ ਸਿੰਘ ਸੀ ਜੀ ਜਵਾਹਰਕੇ, ਤਿੰਨੇ ਸੀ ਆਪਾਂ। ਤੇ ਇਹਨਾਂ ਨੇ ਉਸ ਦਿਨ ਸੈਸ਼ਨ ਸ਼ੁਰੂ ਹੋ ਗਿਆ ਸੀ ਜੀ। ਤੇ ਜਦੋਂ ਇਹਨਾਂ ਨੇ ਟਾਈਮ ਮੰਗਿਆ, ਕਹਿੰਦੇ ਵੀ ਈਵਨਿੰਗ ਟਾਈਮ ਤੁਹਾਨੂੰ ਆਪਾਂ ਟਾਈਮ ਦੇਵਾਂਗੇ, ਵੀ ਤੁਹਾਨੂੰ ਸ਼ਾਮ ਤੱਕ ਦੱਸ ਦਾਂਗੇ। ਇਨ ਦਾ ਬਿਟਵੀਨ ਟਾਈਮ ਜਿਹੜੇ Bhai amritpalsingh ਦੇ ਮਾਤਾ ਪਿਤਾ ਸੀ, ਉਹਨਾਂ ਦੀ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਗੱਲਬਾਤ ਚੱਲ ਰਹੀ ਸੀ ਵੀ ਤੁਸੀਂ ਜਾ ਕੇ ਉੱਥੇ ਸੈਸ਼ਨ 'ਚ ਟਾਈਮ ਲਓ ਫਿਰ ਸਰਕਾਰ ਦੇ ਨਾਲ ਤਾਲਮੇਲ ਬਣਿਆ।
ਜੀ।
ਜਿਹੜੇ ਸਾਡੇ ਸਪੀਕਰ ਸੀ ਓਮ ਬਿਰਲਾ, ਉਹਨਾਂ ਨਾਲ ਫਿਰ ਟਾਈਮ ਦੀ ਸੈਟਿੰਗ ਹੋਈ ਫਿਰ ਉਹਨਾਂ ਨੇ ਟਾਈਮ ਦਿੱਤਾ, ਉਹਨਾਂ ਦੇ ਕੋਠੀ 'ਚ ਗਏ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਪੂਰੀ ਸੁਹਿਰਦਤਾ ਦੇ ਨਾਲ ਚੰਗੇ ਮਾਹੌਲ 'ਚ ਗੱਲਬਾਤ ਆਪਣੀ ਰੱਖੀ।
ਜੀ।
ਫਿਰ ਸਰਕਾਰ ਦੇ ਨਾਲ ਗੱਲਬਾਤ ਹੋਈ, ਪੰਜਾਬ ਸਰਕਾਰ ਦੇ ਨਾਲ। ਜਿਹੜਾ ਪ੍ਰੋਸੈਸ ਸੀ ਪੇਪਰ ਵਰਕ, ਉਹਨੂੰ ਹੁੰਦਿਆਂ ਟਾਈਮ ਲੱਗ ਗਏ। ਡੇਟ ਫਿਰ ਨਿਸ਼ਚਿਤ ਉਹਨਾਂ 5 ਜੁਲਾਈ ਕੀਤੀ। ਤੇ ਭਾਈ ਸਰਬਜੀਤ ਸਿੰਘ ਖਾਲਸਾ ਫਿਰ ਉਹਨਾਂ ਨੇ ਆਪ ਅੱਗੇ ਲੱਗ ਕੇ ਸਾਰੇ ਕੇਸ ਨੂੰ ਹੈਂਡਲ ਕੀਤਾ। ਦੋਨਾਂ ਪਾਸੇ ਸਰਕਾਰ ਦੇ ਨਾਲ ਗੱਲਬਾਤ ਕਰਕੇ ਜਿਹੜੀ ਸਹੁੰ ਚੁੱਕ ਵਾਲਾ ਸਮਾਗਮ ਸੀ, ਉਹ 5 ਜੁਲਾਈ ਉਹਨਾਂ ਨੇ ਡਿਕਲੇਅਰ ਡੇਟ ਕੀਤੀ। ਤੇ ਜਿਸ ਦਿਨ ਸਹੁੰ ਚੁੱਕ ਸਮਾਗਮ ਸੀ, ਬੜਾ ਇੱਕ ਅੰਦਰੋਂ ਖੁਸ਼ੀ ਹੋਈ ਵੀ ਹਰੇਕ ਸਿੱਖ ਦੇ ਅੰਦਰ ਇੱਕ ਕਿਉਰਿਓਸਿਟੀ ਪੈਦਾ ਹੋਈ ਵੀ ਯਾਰ ਦੇਖੀਏ ਉਹ ਕਿਵੇਂ ਦਾ ਹੋਊਗਾ ਹੁਣ, ਹੈ ਨਾ, ਲੰਮੇ ਸਮੇਂ ਤੋਂ ਬੰਦ ਸੀ।
ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਉੱਥੇ ਆਪਾਂ ਗਏ ਆ ਸੰਸਦ ਦੇ ਵਿੱਚ ਤੇ ਭਾਈ ਸਰਬਜੀਤ ਸਿੰਘ ਖਾਲਸਾ 9:30 ਵਜੇ ਆਪਾਂ ਚਲੇ ਗਏ, 9:30 9:45 ਪਹਿਲਾਂ ਰਕਾਬਗੰਜ ਸਾਹਿਬ ਗਏ, ਗੁਰਦੁਆਰਾ ਸਾਹਿਬ।
ਜੀ,
ਤੇ ਉੱਥੇ ਉਹਨਾਂ ਦੇ ਮਾਤਾ ਚਾਚਾ ਜੀ ਸੀ, ਚਾਚਾ ਸੁਖਚੈਨ ਸਿੰਘ ਜੀ, ਉਹਨਾਂ ਦੇ ਪਿਤਾ ਜੀ ਭਾਈ ਤਰਸੇਮ ਸਿੰਘ ਜੀ। ਆਪਾਂ ਉਹਨਾਂ ਨਾਲ ਬੈਠੇ, ਗੱਲਬਾਤ ਹੋਈ। ਉਹਨਾਂ ਨੇ ਕਿਹਾ ਵੀ ਭਾਈ ਸਰਬਜੀਤ ਸਿੰਘ ਖਾਲਸਾ ਨੇ ਦੱਸਿਆ ਵੀ ਆਪਾਂ ਸੰਸਦ 'ਚ ਜਾਂਦੇ ਹਾਂ, ਤੇ ਆਪਾਂ ਗੱਡੀ 'ਚ ਹੀ ਬਹਿ ਗਏ ਹਾਂ। ਭਾਈ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਵੀ ਚਲੋ ਤੁਸੀਂ ਵੀ ਨਾਲ ਬਈਏ, ਆਪਾਂ ਉੱਥੇ ਹੀ ਜਾਂਦੇ ਹਾਂ। ਉੱਥੇ ਜਾ ਕੇ ਫਿਰ ਜਿਹੜੀ ਉਹਨਾਂ ਦੀ ਪ੍ਰਕਿਰਿਆ ਸੀ ਉਹਦੇ ਨਾਲ ਤਾਲਮੇਲ ਕਰਦੇ ਰਹੇ। ਮੈਂ ਤੁਹਾਨੂੰ ਦੱਸਣ ਲੱਗਾ ਜੀ, ਜਦੋਂ ਆਪਾਂ ਜਾ ਕੇ ਗੱਡੀਆਂ ਖੜੀਆਂ ਕੀਤੀਆਂ, ਹਜੇ ਹਾਲਾਂਕਿ ਉਹ ਆਏ ਨਹੀਂ ਸੀ ਭਾਈ ਸਾਹਿਬ, ਤੇ ਉਹਦੇ ਚਾਚਾ ਜੀ ਤੇ ਉਹਦੇ ਪਿਤਾ ਜੀ ਉੱਥੇ ਸੀ ਰਕਾਬ। ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਆਪਾਂ ਗਏ ਉੱਥੇ ਸੰਸਦ 'ਚ ਜਾਂ ਉੱਥੇ ਲੰਘਣ ਲੱਗੇ ਵੀ ਸਿਕਿਉਰਿਟੀ ਕਹਿੰਦੀ ਆ ਗਿਆ, ਆ ਗਿਆ, ਆ ਗਿਆ, ਹਜੇ ਤੇ ਆਇਆ ਨਹੀਂ ਉਹ। ਵੀ ਉਦਣ ਉੱਥੇ ਇਕੱਲੀ ਉਹਦੇ ਤੇ ਅੱਖ ਸੀ, ਹੋਰ ਕਿਸੇ ਬੰਦੇ ਤੇ ਨਹੀਂ ਅੱਖ ਸੀ। ਵੀ ਜਿੰਨੀ ਸਿਕਿਉਰਿਟੀ ਸੀ ਸਾਰੀ, ਵੀ ਜਿੰਨੇ ਉੱਥੇ, ਕਿਉਂਕਿ ਉਸ ਦਿਨ ਉੱਥੇ ਵਿਸ਼ੇਸ਼ ਪ੍ਰੋਗਰਾਮ ਹੀ ਇਹਦਾ ਸੀ, ਹੋਰ ਕੋਈ ਪਰਸਨ ਹੀ ਨਹੀਂ ਉੱਥੇ ਉਹਨਾਂ ਐਂਟਰੀ ਹੋਣ ਦਿੱਤੀ। ਵੀ ਸਾਨੂੰ ਵੀ ਉਹਨਾਂ ਨੇ ਕੋਈ ਜ਼ਿਆਦਾ ਪੁੱਛਗਿੱਛ ਨਹੀਂ ਕੀਤੀ, ਕਿਉਂਕਿ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਸੀ ਤੇ ਆਲਰੇਡੀ ਸਾਡੇ ਤਾਂ ਪਾਸ ਬਣੇ ਸੀ, ਉੱਥੇ ਪਹਿਲਾਂ ਵੀ ਗਏ ਆਪਾਂ ਭਾਜੀ ਦੇ ਨਾਲ।
ਜੀ,
ਤੇ ਜਦੋਂ ਆਪਾਂ ਗਏ ਨੂੰ ਜਾਂਦਿਆਂ ਉਹਨਾਂ ਨੇ ਵੇਟਿੰਗ ਹਾਲ 'ਚ ਬਿਠਾਇਆ, ਜਲ ਪਾਣੀ ਛਕਾਇਆ ਉਹਨਾਂ ਨੇ। ਤੇ ਇਹਦੇ ਦੌਰਾਨ ਹੀ ਸਾਡੇ ਨਾਲ ਉਹ ਦੂਸਰਾ ਜਿਹੜਾ ਪਰਿਵਾਰ ਹੈ, ਰਸ਼ੀਦ ਦਾ ਪਰਿਵਾਰ, ਉਹ ਆਣ ਕੇ ਬੈਠ ਗਿਆ, ਕਿਉਂਕਿ ਜਦੋਂ ਆਪਾਂ ਉਹਨਾਂ ਦੇ ਚਿਹਰਿਆਂ ਤੋਂ ਦੇਖਿਆ ਵੀ ਉਸ ਕਮਿਊਨਿਟੀ ਦੇ ਨੇ, ਤੇ ਉਹ ਫਿਰ ਬੈਠੇ, ਆਪਾਂ ਉਹਨਾਂ ਨੂੰ ਪੁੱਛ ਲਿਆ ਵੀ ਤੁਸੀਂ, ਉਹ ਕਹਿੰਦੇ ਮੈਂ ਰਸ਼ੀਦ ਦਾ ਬ੍ਰਦਰ ਹਾਂ। ਫਿਰ ਉਹਨੂੰ ਆਪਾਂ ਭਾਈ ਸਰਬਜੀਤ ਸਿੰਘ ਦੇ ਲਾਗੇ ਬਿਠਾਇਆ, ਇੱਦਾਂ ਗੱਲਬਾਤ ਹੁੰਦੀ ਰਹੀ। ਤੇ ਇੱਕ ਬਹੁਤ ਵਧੀਆ ਜਿਹੜੀ ਗੱਲ ਸੀ ਵੀ ਸਾਰਿਆਂ ਦੀ ਅੱਖ Bhai amritpalsingh ਤੇ ਸੀ
ਵੀ ਉਹਨੇ ਆਉਣਾ, ਸਹੁੰ ਚੁੱਕਣਾ।
ਹੋਰ ਕਿਸੇ ਵੱਲ ਨਹੀਂ ਕੋਈ ਦੇਖ ਰਿਹਾ, ਵੀ ਉਹਨੂੰ ਹੀ ਦੇਖ ਰਿਹਾ ਸੀ ਸਾਰਾ ਪ੍ਰਸ਼ਾਸਨ ਤੇ ਸਾਰਾ ਮੀਡੀਆ ਵੀ ਕਿਵੇਂ ਦੀ ਉਹਦੀ ਐਂਟਰੀ ਹੋਊਗੀ, ਕਿਵੇਂ ਆਊਗਾ। ਪਰ ਜਦੋਂ ਰਸ਼ੀਦ ਦੀ ਸਹੁੰ ਚੁੱਕ ਪਹਿਲੋਂ ਹੋਈ ਆ ਤੇ ਭਾਈ ਸਾਹਿਬ ਦੀ ਬਾਅਦ ਚ ਹੋਈ।
ਕਿਵੇਂ ਦਾ ਸੀ ਫਿਰ ਹਿਸਾਬ ਕਿਤਾਬ ਜਦੋਂ ਆਏ, ਜਦੋਂ ਕਾਫਲਾ ਆਇਆ?
ਮੈਂ ਇੱਕੋ ਗੱਲ ਕਹਿਣਾ ਵੀ ਜਿਹੜੀ ਭਾਊ ਦੀ ਕੱਲ੍ਹ ਆਪਾਂ ਟੌਰ ਉੱਥੇ ਵੇਖੀ ਹੈ, ਮਾਝੇ ਵਾਲਿਆਂ ਦੀ ਟੌਰ, ਕਹਿਣ ਤੋਂ ਪਰੇ। ਜਦੋਂ ਉਹਦੀ ਗੱਡੀ 'ਚ ਐਂਟਰੀ ਹੋਈ ਆ, ਜਦੋਂ ਸੰਸਦ 'ਚ ਹੀ ਲਿਆਉਣ ਲੱਗੇ ਨੇ, ਉਹ ਡੀ ਜੀ ਬਣੀ ਉਹਦੇ ਘੋਲ ਕੇ ਰਾਜਾ, ਇੰਨੀ ਤੇ ਪੀਐਮ ਦੀ ਸਿਕਿਉਰਿਟੀ ਵੀ ਨਹੀਂ। ਗੱਡੀਆਂ ਜਦੋਂ ਲੈ ਕੇ ਗਈਆਂ, ਬਖਤਰਬੰਦ ਗੱਡੀਆਂ, ਵੀ ਜਿੱਦਾਂ ਕਹਿੰਦੇ ਨਾ ਵੀ ਇੱਕ ਅਨਦਰ ਲੈਵਲ ਤੇ ਸੀ ਕੱਲ੍ਹ ਉਹਦਾ। ਉਹਨੂੰ ਵੇਖਣ ਵਾਸਤੇ ਸੰਸਦ ਦੇ ਵਿੱਚ ਜਿਹੜੇ ਬੰਦੇ ਉਹ ਵੀ ਬੜੇ ਬਹੁਤ ਇੰਟਰਸਟ ਨਾਲ ਵੇਖ ਰਹੇ ਵੀ ਕਦੋਂ ਆਏਗਾ ਬਾਹਰ। ਪਰ ਜਦੋਂ ਉਹ ਆਇਆ, ਚਿੱਟਾ ਉਹਨੇ ਚੋਲਾ ਪਾਇਆ ਸੀ, ਉੱਤੋਂ ਦੀ ਸ੍ਰੀ ਸਾਹਿਬ ਸੀ ਉਹਦੇ, ਤੇ ਨੀਲੀ ਉਹਨੇ ਦਸਤਾਰ ਸਜਾਈ। ਲੋਕ ਕਹਿੰਦੇ ਨੇ ਵੀ ਉਹਨੇ ਪੈਂਟ ਪਾਈ ਸੀ। ਉਹ ਸੋਸ਼ਲ ਮੀਡੀਆ ਦਾ ਇੱਕ ਯੁੱਗ ਹੈ ਨਾ ਸਰ, ਕੋਈ ਲੋਕ ਗਲਤ ਵੀ ਲੈ ਜਾਂਦੇ।
ਕਿਉਂਕਿ ਫੋਟੋ ਆਈ ਨਹੀਂ ਕੋਈ। ਲੋਕ ਕਹਿ ਰਹੇ amritpalsingh ਤੇ ਜਿਸ ਤਰ੍ਹਾਂ ਬਾਕੀ ਦੇ ਸਿੱਖ ਐਮਪੀ ਕਈ ਵਾਰੀ ਜਿਹੜਾ ਆਹ ਹੁਣ ਮੌਜੂਦਾ ਕੱਪੜੇ ਜਿੱਦਾਂ ਦੇ ਅਸੀਂ ਪਾਏ ਕਿਤੇ ਐਂ ਪਾ ਕੇ,
ਐਵੇਂ ਦੇ ਨਹੀਂ। ਉਹਨੇ ਐਨ ਚੜ੍ਹਦੀ ਕਲਾ ਵਾਂਗ ਆਪਣੀ ਪੁਰਾਤਨ ਜੋ ਉਹਨੇ ਡਰੈਸ, ਜੋ ਉਹਨੇ ਗੁਰੂ ਦਾ ਅੰਮ੍ਰਿਤ ਛਕ ਕੇ ਚੋਲਾ ਪਾਇਆ ਸੀ, ਸ੍ਰੀ ਸਾਹਿਬ ਪਾਈ, ਵੱਡੀ ਸ੍ਰੀ ਸਾਹਿਬ ਪਾਈ ਸੀ, ਨੀਲੀ ਦਸਤਾਰ ਸਜਾਈ, ਚੈਂਬਰ ਹਾਊਸ 'ਚ ਗਿਆ।
ਤੇ ਭਾਈ ਸਰਬਜੀਤ ਸਿੰਘ ਖਾਲਸਾ ਹੁਣੀ ਤਾਂ ਤਾਲਮੇਲ ਕਰ ਰਹੇ ਸੀ ਉਹਨਾਂ, ਕਿਉਂਕਿ ਐਮਪੀ ਨੇ, ਤੇ ਵਧੀਆ ਮੈਂ ਚੜ੍ਹਦੀ ਕਲਾ 'ਚ ਗਿਆ ਤੁਰ ਕੇ, ਉਹਦੀ ਦਹਿਸ਼ਤ ਉਵੇਂ ਹੀ, ਉਵੇਂ ਉਹਦੀ ਵੇਖਣੀ, ਉਵੇਂ ਉਹਦਾ ਤੁਰਨਾ, ਕੋਈ ਉਹਦੇ ਚਿਹਰੇ ਤੇ ਸ਼ਿਕਸ ਨਹੀਂ ਸੀ।
amritpalsingh ਨੇ ਸਹੁੰ ਚੁੱਕ ਲਈ। amritpalsingh ਦੇ ਸਹੁੰ ਚੁੱਕਣ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਉਹ ਗੱਲਾਂ ਬਾਤਾਂ ਸੋਸ਼ਲ ਮੀਡੀਆ ਦੇ ਉੱਤੇ ਸੀਗੀਆਂ, ਹੱਕ ਦੇ ਵਿੱਚ ਤੇ ਵਿਰੋਧ ਦੇ ਵਿੱਚ। ਕੱਲ੍ਹ ਤੋਂ ਬਾਅਦ ਹੱਕ ਦੇ ਵਿੱਚ ਤੇ ਵਿਰੋਧ ਦੇ ਵਿੱਚ ਦੋ ਹੀ ਗੱਲਾਂ ਚੱਲ ਰਹੀਆਂ ਨੇ। ਇੱਕ ਤਾਂ ਇਹ ਹੈ ਜਿੱਦਾਂ ਤੁਸੀਂ ਕਿਹਾ ਵੀ ਬਾਕੀ ਸਾਰਾ ਲੋਕ ਸਭਾ ਦੇ ਜਿਹੜੇ ਜਿੱਦਾਂ ਹੈਗਾ ਕੋਈ ਉੱਥੇ ਹਾਜ਼ਰ ਲੋਕ ਨੇ, ਕੋਈ ਉੱਥੇ ਲੋਕ ਭੀੜ ਤਾਂ ਹੁੰਦੀ ਨਹੀਂ, ਮੈਂਬਰ ਪਾਰਲੀਮੈਂਟ ਹੁੰਦੇ ਨੇ ਜਾਂ ਉਹਨਾਂ ਦੇ ਨਿੱਜੀ ਸਲਾਹਕਾਰ ਜਿਨ੍ਹਾਂ ਦੇ ਗਿਣਤੀ ਦੇ ਜਿਹੜਾ ਭਾਰਤ ਦੇ ਜਿਹੜੀ ਹੈ ਬਹੁ ਕਰੋੜ ਆਬਾਦੀ ਦੇ ਵਿੱਚੋਂ ਗਿਣਤੀ ਦੇ ਆਦਮੀ ਉੱਥੇ ਨੇ,
ਗਿਣਤੀ ਦੇ ਕਿਉਂਕਿ ਆਪਾਂ ਨੂੰ ਹੁਣ ਜਾਣ ਦਾ ਉੱਥੇ ਮੌਕਾ ਮਿਲਿਆ ਨਾ, ਬਹੁਤ ਥੋੜ੍ਹੇ ਪਰਸਨ ਹੁੰਦੇ ਨੇ ਉੱਥੇ ਜਿਹੜੇ ਉਹਨਾਂ ਦੇ ਨਾਲ ਜਾਂਦੇ ਨੇ, ਥੋੜ੍ਹੇ ਹੁੰਦੇ ਨੇ, ਕੋਈ ਜ਼ਿਆਦਾ ਨਹੀਂ ਹੈ। ਕਿਉਂਕਿ ਜੇ ਭਾਈ ਸਰਬਜੀਤ ਸਿੰਘ ਜਾ ਰਿਹਾ, ਉਹਦੇ ਨਾਲ ਵੀ 2-3 ਹੀ ਪਰਸਨ ਜਾਂਦੇ, ਇਸ ਤੋਂ ਵੱਧ ਨਹੀਂ ਜਾਂਦੇ। ਕਿਉਂਕਿ ਪੂਰੇ ਵੇਖੋ ਨਾ ਦੇਸ਼ ਦੀ ਪਾਰਲੀਮੈਂਟ ਹੈ, ਉਹਦੇ 'ਚ 543 MP ਬਹਿ ਰਹੇ ਨੇ, ਹਨਾ ਨਾ, ਤੇ ਬੜਾ ਸੇਫ ਆ ਉੱਥੇ ਉਹਨਾਂ ਨੇ ਬਣਾਇਆ।
ਅੱਛਾ, ਮੀਡੀਆ 'ਚ ਕੋਈ ਫੋਟੋ ਨਹੀਂ ਆਈ? ਤੁਸੀਂ ਕਿਹਾ ਵੀ ਅਸੀਂ ਦੇਖਿਆ, ਚੋਲਾ ਪਾਇਆ ਸੀ, ਤਾਂ ਤੁਸੀਂ ਨਹੀਂ ਕੋਸ਼ਿਸ਼ ਕੀਤੀ ਵੀ ਉਹ ਪਲ ਕੁਛ ਕੈਦ ਕਰ ਲਈ ਜਾਣ?
ਇਹ ਇੱਕ ਸਰਕਾਰ ਦਾ ਪ੍ਰੋਟੋਕਾਲ ਸੀ, ਉਹਦੇ ਤਹਿਤ ਉਹਨਾਂ ਨੇ ਇੱਕ ਵੀਡੀਓਗ੍ਰਾਫੀ ਪਾਬੰਦੀ ਸੀ।
ਪਾਬੰਦੀ ਸੀ ਉੱਥੇ।
ਆਪਾਂ ਇਹ ਸੋਚਦੇ ਸੀ ਵੀ ਜਦੋਂ ਇੱਦਾਂ ਦੀ ਗੱਲ ਕਰਦੇ ਹਾਂ, ਪਰਸਨ ਨੂੰ ਰਿਲੀਜ਼ ਕਰਨਾ, ਫਿਰ ਉਹਦੇ ਲਈ ਅੜਿੱਕਾਂ ਬਣਦੀਆਂ ਕੋਰਟ 'ਚ ਵੀ ਇਹ ਸਰਕਾਰ, ਇਹ ਬੰਦੇ ਉਹਨਾਂ ਦੀਆਂ ਫੋਟੋਆਂ ਜਨਤਕ ਕਰਦੇ ਨੇ। ਫਿਰ ਉਹ ਆਪਾਂ ਹੀ ਇਸ ਤਰ੍ਹਾਂ ਸੋਚਦੇ ਹਾਂ ਵੀ ਇਹਨੂੰ ਵੱਡੇ ਥਾਂ ਜਦੋਂ ਲੈ ਕੇ ਜਾਣਾ ਤੇ ਇਹ ਗੱਲਾਂ ਫਿਰ ਡੈਮੇਜ ਵੀ ਕਰਦੀਆਂ ਨੇ। ਤਾਂ
ਜੀ, ਤਾਂ ਸਿਕਿਉਰਿਟੀ 'ਚ ਲੈਂਦਾ ਗਿਆ। ਕੱਲ੍ਹ ਦਾ ਦਿਨ ਖਾਸ ਸੀ, ਹਾਲਾਂਕਿ ਭਾਰਤ ਦੇ ਬਾਕੀ ਸਾਰੇ ਚੁਣੇ ਹੋਏ ਮੈਂਬਰ ਜਿਹੜੇ ਨੇ ਪਾਰਲੀਮੈਂਟ, ਉਹਨਾਂ ਨੇ ਸਹੁੰਆਂ ਚੁੱਕ ਲਈਆਂ ਨੇ। ਕੱਲ੍ਹ ਦੋ ਜਿਹੜਾ ਹੈਗਾ ਮੈਂਬਰ ਪਾਰਲੀਮੈਂਟ, ਦੋ ਸ਼ਖਸੀਅਤਾਂ ਜਿਹੜੀਆਂ ਨੇ ਉਹਨਾਂ ਨੇ ਸਹੁੰ ਚੁੱਕੀ। ਇੱਕ ਡਾਕਟਰ ਰਸ਼ੀਦ ਨੇ ਜਿਹੜੇ ਬਾਰਾਮੂਲਾ ਤੋਂ ਉਮਰ ਅਬਦੁੱਲਾ ਨੂੰ ਹਰਾ ਕੇ ਜਿਹੜਾ ਉਹ ਪਾਰਲੀਮੈਂਟ ਪਹੁੰਚੇ ਨੇ। ਉਹ ਆਪਣੀ ਕੌਮ ਦੀ, ਮੁਸਲਿਮ ਸਮਾਜ ਦੀ, ਮੁਸਲਿਮ ਕੌਮ ਦੀ ਜਿਹੜੇ ਉਹਨਾਂ ਦੇ ਮਸਲੇ ਆ, ਉਹਨਾਂ ਦੇ ਜਿਹੜੇ ਮੁੱਦੇ ਆ, ਉਹਦੀ ਗੱਲ ਕਰਦੇ ਆ। ਉਹ ਵੀ ਜੇਲ੍ਹ 'ਚ ਨੇ, ਉਹਨਾਂ ਤੋਂ ਯੂਆਪਾ ਲੱਗੀ ਹੋਈ ਹੈ। ਯੂਆਪਾ ਜਿਹੜੀ ਉਹ ਤੇ NSA ਤੋਂ ਵੀ ਜਿਹੜੀ ਹੈਗੀ ਹੈ ਉਹ ਕੁਛ ਕਦਮ ਅੱਗੇ ਦੀ ਜਿਹੜੀ ਸਖਤ ਧਾਰਾ ਜਿਹੜੀ ਭਾਰਤੀ ਕਾਨੂੰਨ ਦੀ ਹੈਗੀ ਹੈ, ਇਹਨਾਂ ਤੇ NSA ਲੱਗੀ ਹੈ। ਦੋਹਾਂ ਦਾ ਇੱਕੇ ਦਿਨ ਸਹੁੰ ਚੁੱਕੇ ਜਾਣਾ, ਚਰਚਾ amritpalsingh ਦੀ ਹੈ ਬਹੁਤ ਜ਼ਿਆਦਾ, ਉਹਨਾਂ ਦੀ ਚਰਚਾ ਘੱਟ ਹੈਗੀ ਆ। ਤਾਂ ਇਹਨੂੰ ਇਹ ਦੇਖਦੇ ਹੋ ਵੀ ਜਿਹੜੀ ਜਿੰਨਾ ਸਰਕਾਰ ਜਿੱਦਾਂ ਕੁਛ ਚੀਜ਼ ਨੂੰ ਦਬਾਉਣਾ ਚਾਹੁੰਦੀ ਹੈ, ਲੋਕਾਂ ਨੇ ਚੁਣ ਕੇ ਭੇਜਿਆ, ਹੁਣ amritpalsingh ਉਹ ਤੇ ਨਹੀਂ ਰਿਹਾ ਜਿਹੜਾ ਇੱਕ ਵੱਡਾ ਗਰੁੱਪ ਲੈ ਕੇ, ਜਿਹਨੂੰ ਮੀਡੀਆ ਕਹਿੰਦਾ ਸੀ, ਕੁਛ ਵਿਰੋਧੀਆਂ ਦੇ ਵੀ ਇੱਕ ਟੋਲਾ ਲੈ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ ਰਿਹਾ। ਹੁਣ amritpalsingh ਮੈਂਬਰ ਪਾਰਲੀਮੈਂਟ, ਭਾਰਤ ਦਾ ਮੈਂਬਰ ਪਾਰਲੀਮੈਂਟ ਬਣ ਗਿਆ, ਤਾਂ ਉਹਨਾਂ ਦੀ ਚਰਚਾ ਘੱਟ ਹੋਈ, ਇਹਦਾ ਕੀ ਦੇਖਦੇ ਹੋ?
ਮੈਂ ਇਹਨੂੰ ਇਸ ਤਰ੍ਹਾਂ ਦੇਖਦਾ ਜੀ, 543 ਟੋਟਲ MP ਨੇ ਤੇ 541 ਨੇ ਸਹੁੰ ਚੁੱਕ ਲਈ, ਪਰ 541 ਨੂੰ ਕਿਸੇ ਨੇ ਨਹੀਂ ਦੇਖਿਆ।
ਕਿਸੇ ਨੇ ਨਹੀਂ ਦੇਖਿਆ। ਤੇ ਦੋ ਹੀ ਸਾਡੇ ਪੰਜਾਬ ਦੇ ਐਮਪੀ ਉਹ ਸਿਰਾ ਲਾ ਗਏ ਨੇ। ਦੋ ਹੀ ਐਮਪੀ ਉਹ ਸਿਰਾ ਹੀ ਲਾ ਗਏ ਨੇ। ਪਹਿਲਾ ਸਾਡਾ ਵੱਡਾ ਭਰਾ ਭਾ ਸਰਬਜੀਤ ਸਿੰਘ, ਜਿਸ ਦਿਨ ਉਹਨੇ ਸਹੁੰ ਚੁੱਕੀ ਸੀ, ਉਹਨੇ ਵੀ ਫਤਿਹ ਬੁਲਾਈ ਸੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਉਹ ਫਤਿਹ ਜਿਹੜੀ ਉਹਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਸਾਜੀ ਸੀ, ਉਹਨੇ ਗਜਾ ਕੇ ਆਪਣੇ ਭਾਈ ਬੇਅੰਤ ਸਿੰਘ ਦੇ ਪੁੱਤਰ ਹੋਣ ਦਾ ਫਰਜ਼ ਅਦਾ ਕੀਤਾ। ਉਸ ਤੋਂ ਵੱਡੀ ਗੱਲ ਜਿਹੜੀ ਮਾਝੇ ਤੋਂ, ਜਿਹੜਾ ਮਾਝੇ ਤੋਂ ਭਾਊ ਆਪਣਾ ਗਿਆ, ਜਿਹਦੀ ਟੌਰ ਦਾ ਤੇ ਕੋਈ ਕੱਲ ਅੰਤ ਹੀ ਨਹੀਂ, ਵੀ ਸਿਰਾ ਹੀ ਕੱਲ ਉਹਦਾ। ਜਿੱਦਾਂ ਕਹਿ ਦਿੰਦੇ ਹੁੰਦੇ ਨਾ ਵੀ ਬੰਦੇ ਨੂੰ ਵੀ ਯਾਰ ਇਹਦਾ ਤਾਂ ਹੁਣ ਕੋਈ ਤੋੜ ਹੀ ਹੈ ਨਹੀਂ। ਕੱਲ ਜਦੋਂ Bhai amritpalsingh ਦਾ ਸਹੁੰ ਚੁੱਕ ਸੀ ਨਾ, ਉਹ ਵੀ ਇੱਕ ਦੁਨੀਆ 'ਚ ਪਤਾ ਲੱਗਾ ਵੀ amritpalsingh ਨੂੰ ਸਹੁੰ ਚੁਕਾਈ ਜਾ ਰਹੀ ਹੈ। ਤੇ ਸਰਕਾਰ ਦੀ ਭਾਵੇਂ ਪੀਐਮ ਨੇ ਸਹੁੰ ਚੁੱਕੀ ਹੈ, ਗ੍ਰਹਿ ਮੰਤਰੀ ਨੇ, ਉਹਦੀ ਕੋਈ ਵੈਲਿਊ ਨਹੀਂ। ਉਹੀ ਫਤਿਹ ਬਰਕਰਾਰ ਹੋਈ। ਤੁਸੀਂ ਦੇਖੋ ਫਤਿਹ ਕਿੱਥੋਂ ਚੱਲ ਰਹੀ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ। ਤੇ ਸੰਸਦ ਦੇ ਵਿੱਚ ਲੀਡਰ ਆਫ ਆਪੋਜੀਸ਼ਨ, ਉਹਨੂੰ ਵੀ ਫਤਿਹ ਬੁਲਾਉਣੀ ਪਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਉਂ? ਖਾਲਸਾ ਪੰਥ ਦੀ ਅਣਖ ਤੇ ਗੈਰਤ ਜਾਗਦੀ ਹੈ। ਕਿਉਂਕਿ ਜਿਹੜੀ ਇਹਨਾਂ ਨੂੰ ਮਾਰਦੇ ਨੇ, ਇਹ ਉਹਨਾਂ ਨੂੰ ਫੇਰ ਅਹਿਸਾਸ ਕਰਾਉਂਦੇ ਨੇ ਤੁਸੀਂ ਇਹਨਾਂ ਨੂੰ ਮਾਰਨ ਪੈਂਦੇ ਜੇ, ਫੇਰ ਜਿੰਦਾ ਹੋ ਜਾਂਦੇ ਨੇ। ਇਹ ਕੌਮ ਮਰਿਆ ਨਹੀਂ ਮੁੱਕਣੀ। ਇਹ ਕੌਮ ਦਸਮ ਪਾਤਸ਼ਾਹ ਮਹਾਰਾਜ ਦੀ ਸਾਜੀ ਹੋਈ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਸਾਜੀ। ਜਿਹੜੀ Bhai amritpalsingh ਦੀ ਦਿੱਖ ਹੈ ਦੁਨੀਆ 'ਚ ਹੁਣ ਬਣ ਗਈ, ਬਹੁਤ ਵੱਡਾ ਚਿਹਰਾ ਸਾਹਮਣੇ ਆਇਆ। ਵੇਖੋ, ਹੱਕਾਂ ਲਈ ਲੜਾਈ ਲੜ ਰਹੇ ਨੇ। ਤੇ ਜਿਹਨੂੰ ਸਾਰੇ ਕਹਿੰਦੇ ਨਾ ਸੰਵਿਧਾਨ ਨੂੰ ਮੰਨਣਾ ਚਾਹੀਦਾ, ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਕਿੱਡੀ ਵਧੀਆ ਸਾਡੀ, ਸੰਵਿਧਾਨ ਵੀ ਕਿੱਡਾ ਵਧੀਆ। ਹਾਰੇ ਹੋਏ ਬੰਦੇ ਨੂੰ ਮੰਤਰੀ ਲਾ ਦਿੱਤਾ ਜਾਂਦਾ ਤੇ ਜਿੱਤੇ ਹੋਏ ਪਰਸਨ ਨੂੰ ਅੰਦਰ ਡੱਕ ਦਿੱਤਾ ਜਾਂਦਾ। ਅੱਛਾ, ਹੋਰ ਕਿੱਡੀ ਵਧੀਆ ਡੈਮੋਕ੍ਰੇਸੀ ਹੈ ਨਾ। ਕਹਿੰਦੇ ਨਾ ਤੁਸੀਂ ਉਹਦੇ 'ਚ ਰਹਿ ਕੇ ਗੱਲ ਕਰੋ। ਇੰਨੀ ਪਾਬੰਦੀ ਦਿੱਤੀ ਜਾਂਦੀ, ਉਹਦੀ ਫੋਟੋ ਵੀ ਨਹੀਂ ਜਨਤਕ ਹੋਣ ਦਿੰਦੇ, ਉਹਦੇ ਬੋਲਣ ਤੇ ਵੀ ਪਾਬੰਦੀ ਲਾ ਦਿੰਦੇ ਨੇ। ਤੇ ਇਹਨਾਂ ਨੂੰ ਕਿੰਨਾ ਕੁ ਤੁਸੀਂ ਡੱਕ ਲਓਗੇ? ਜਿਵੇਂ ਤੁਸੀਂ ਦੱਸਿਆ ਵੀ ਜਿੰਨੀ ਸ਼ਕਤੀ ਨੱਪੋਗੇ ਉਨੀ ਉੱਭਰ ਕੇ ਸਾਹਮਣੇ ਆਉਣੀ। ਇਹ ਜਿੰਨੀ ਸਿੱਖਾਂ ਨੂੰ ਨੱਪਣ ਦੀ ਕੋਸ਼ਿਸ਼ ਕਰਨਗੇ, ਇਹ ਉਨਾ ਹੀ ਉੱਭਰ ਕੇ ਸਾਹਮਣੇ ਆਉਣਾ। ਇਸ ਗੱਲ ਨੂੰ ਆਪਾਂ ਨੂੰ ਵੱਡੇ ਹੋ ਕੇ ਸਮਝਣਾ ਚਾਹੀਦਾ ਵੀ ਜਿਹੜੀ ਲੜਾਈ ਆ, ਇਹ ਸਿੱਖਾਂ ਨੇ ਲੜੀਆਂ ਨੇ, ਲੜਾਈਆਂ, ਜੰਗਾਂ ਲੜੀਆਂ ਨੇ, ਸਾਨੂੰ ਲੜਨੀ ਆਉਂਦੀਆਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਸਾਡੇ ਗੁਰੂ ਸਾਹਿਬਾਂ ਨੇ ਜੰਗਾਂ ਕੀਤੀਆਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਦਸਮ ਪਾਤਸ਼ਾਹ ਮਹਾਰਾਜ ਨੇ ਜੰਗਾਂ ਕੀਤੀਆਂ।
ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਬਹੁਤ ਸਿੱਖਿਆ ਦਿੱਤੀਆਂ ਨੇ, ਆਪਾਂ ਉਹਨਾਂ ਸਿੱਖਿਆ ਤੇ ਪਹਿਰਾ ਦਿੰਦੇ ਹਾਂ। ਆਪਾਂ ਨੂੰ ਮਹਾਰਾਜ ਨੇ ਰਾਜ ਕਰਨਾ ਵੀ ਦੱਸਿਆ ਤੇ ਸਮਝ ਵੀ ਆਪਾਂ ਰੱਖਦੇ।
ਤਾਂ amritpalsingh ਨੇ ਸਹੁੰ ਚੁੱਕ ਲਈ, ਇੱਕ ਤਾਂ ਉਹ ਹੋ ਗਿਆ ਜੀ, ਰੋਕ ਲੱਗੀ ਹੋਈ ਸੀ, ਲੋਕਾਂ ਨੇ ਸਾਥ ਦਿੱਤਾ, ਕਈਆਂ ਨੇ ਵਿਰੋਧ ਵੀ ਕੀਤਾ ਤੇ ਸਹੁੰ ਚੁੱਕ ਲਈ। ਹਨਾ, ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਇੱਕ ਸਟੇਟਮੈਂਟ ਆਉਂਦੀ ਹੈ ਪੰਜਾਬ ਦੇ ਭਾਜਪਾ ਦੇ ਮੁਖੀ ਦੀ ਪਹਿਲਾਂ ਤੇ ਸੁਨੀਲ ਜਾਖੜ, ਜਿਨ੍ਹਾਂ ਨੇ ਕਿਸੇ ਵਕਤ ਖੁਦ ਇਹ ਕਿਹਾ ਸੀ ਵੀ ਠੀਕ ਹੈ ਇਹਨਾਂ ਮੁੰਡਿਆਂ ਤੇ ਜ਼ੁਲਮ ਹੋ ਰਿਹਾ, ਦੇਖੋ ਡਿਬਰੂਗੜ੍ਹ ਭੇਜਤਾ, ਜਿਹੜੇ ਤਕਰੀਬਨ ਬਹੁਤਾਂਤ ਪੰਜਾਬ ਦੇ ਲੀਡਰ ਜਿਹੜੇ ਆ ਕਹਿੰਦੇ ਰਹੇ ਨੇ, ਇਹਨਾਂ ਨੇ ਵੀ ਕਹਿਤਾ। ਮਤਲਬ ਹੁਣ ਕੱਲ੍ਹ ਉਹਨਾਂ ਦੀ ਆਉਂਦੀ, ਕਹਿੰਦੇ ਜੇ ਇਹਨਾਂ ਬੰਦਿਆਂ ਨੂੰ ਹੀ ਜਿਹੜਾ ਹੈਗਾ ਜ਼ਮਾਨਤਾਂ ਜਾਂ ਇਹਨਾਂ ਬੰਦਿਆਂ ਨੂੰ ਹੀ ਜਿਹੜੀ ਹੈਗੀ ਹੈ ਢਿੱਲ ਮਿਲਣੀ ਹੈ ਤੇ ਤੁਸੀਂ ਲਾਰੈਂਸ ਬਿਸ਼ਨੋਈ ਵਰਗਿਆਂ ਨੂੰ ਵੀ ਬਾਹਰ ਕੱਢ ਦਿਓ। ਇਹਦੇ ਕੀ ਮਾਇਨੇ ਨੇ? ਕਿ ਬਿਸ਼ਨੋਈ ਤੇ amritpalsingh ਦਾ ਜਿਹੜਾ ਕਰੈਕਟਰ ਹੈ ਜਾਂ ਉਹਦੇ ਕੇਸ ਨੇ ਜਿਹੜੇ, ਇਹ ਰਲ ਜਾਂਦੇ ਆ?
ਨਹੀਂ ਨਹੀਂ ਭਾਜੀ, ਤੁਸੀਂ ਇੱਕ ਗੱਲ ਸਮਝੋ, ਸਮੁੱਚਾ ਅਵਾਮ ਸਮਝਦਾ। ਇੱਕ ਬੰਦੇ ਤੇ ਗੈਂਗਸਟਰ ਦਾ tag ਲੱਗਾ, ਇੱਕ ਬੰਦਾ ਕੌਮੀ ਘਰ ਦੀ ਲੜਾਈ ਲੜ ਰਿਹਾ, ਉਹਦੀ ਤੇ ਇਹਦੀ ਤੁਲਨਾ ਦਾ ਤੇ ਕੋਈ ਫਰਕ ਹੀ, ਦਿਨ ਰਾਤ ਦਾ ਫਰਕ ਹੈ ਨਾ। ਤੇ ਜਿਹੜਾ ਬਿਆਨ ਦੇ ਰਿਹਾ, ਮੈਂ ਉਹਨੂੰ ਸਮਝਦਾ ਇਹੋ ਜਿਹੇ ਬੰਦੇ ਤੇ ਪੰਜਾਬ ਦੇ ਮਾਹੌਲ ਖਰਾਬ ਕਰਦੇ ਨੇ। ਉਹਨਾਂ ਨੂੰ ਇਹੋ ਜਿਹਾ ਬਿਆਨ ਦੇਣ ਦੀ ਤੇ ਲੋੜ ਹੀ ਨਹੀਂ, ਕਿਉਂਕਿ ਅੰਮ੍ਰਿਤਪਾਲ ਕੋਈ ਕ੍ਰਿਮੀਨਲ ਤੇ ਹੈ ਨਹੀਂ, ਜਾਂ ਉਹਦੇ ਕੋਲ RDX ਫੜਿਆ ਗਿਆ ਜਾਂ ਕੋਈ ਬਹੁਤ ਵੱਡੇ ਉਹਨੇ ਹਮਲੇ ਕੀਤੇ ਨੇ ਕੋਈ ਵੀ ਜਿਹੜੇ ਬੰਦੇ ਬੜੇ ਬੜੇ ਮਾਰ ਦਿੱਤੇ ਹੋਣਗੇ ਉਹਨੇ, ਫਿਰ ਤੇ ਆਪਾਂ ਕਹਿ ਸਕਦੇ ਹਾਂ। ਤੇ ਮੈਂ ਕਹਿੰਦਾ ਉਹੋ ਜਿਹੇ ਲੀਡਰ ਨੂੰ ਤੇ ਇਹੋ ਜਿਹੇ ਨੂੰ ਲੀਡਰ ਦੇ ਨੇੜੇ ਸਿਆਸਤ 'ਚ ਹੀ ਨਹੀਂ ਆਉਣਾ ਚਾਹੀਦਾ। ਇਹ ਬੰਦੇ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਨੇ। ਇਹਨਾਂ ਨੇ ਸੱਤਾ ਹੰਢਾਈਆਂ, ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਕੁਰਸੀਆਂ ਲਈਆਂ ਨੇ ਇਹਨਾਂ ਬੰਦੇ ਨੇ, ਇਹਨਾਂ ਦੇ ਵੱਡ ਵਡੇਰਿਆਂ ਨੇ। ਇਹ ਬੰਦੇ ਸਿਆਸਤ ਦੇ ਕਾਬਲ ਹੀ ਹੈ ਨਹੀਂ।
ਇੱਕ ਪੇਸ਼ੇਵਰ ਜਿਹੜਾ ਹੈਗਾ ਗੁੰਡਾ ਟਾਈਪ ਬੰਦੇ ਦੀ ਇੱਕ ਮੈਂਬਰ ਪਾਰਲੀਮੈਂਟ ਨਾਲ ਪਹਿਲਾਂ ਤਾਂ ਤੁਲਨਾ, ਫਿਰ ਉਹ ਮੈਂਬਰ ਪਾਰਲੀਮੈਂਟ ਵੀ ਉਹ ਜਿਹਨੂੰ ਪੰਜਾਬ ਦੇ ਲੋਕ ਜਿਹੜਾ ਹੈਗਾ ਇਕੱਲਾ ਮੈਂਬਰ ਪਾਰਲੀਮੈਂਟ ਨਹੀਂ ਮੰਨਦੇ, ਪੰਜਾਬ ਦੇ ਲੋਕਾਂ ਨੇ ਤਾਂ ਉਹਨੂੰ ਇੱਕ ਸਿੱਖ ਨੌਜਵਾਨਾਂ ਨੇ ਕਿਹਾ ਵੀ ਠੀਕ ਹੈ ਇਹ ਸਾਡਾ ਬੰਦਾ, ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ, ਪੰਜਾਬ ਦੇ ਬਹੁਤ ਸਾਰੇ ਜਿਹੜੇ ਸਿਆਣੇ ਹਿੰਦੂ ਆ, ਪੰਜਾਬ ਪੱਖੀ ਮੁਸਲਮਾਨ ਆ, ਦੇਖੋ ਖਡੂਰ ਸਾਹਿਬ 'ਚ ਸਾਰੇ ਵੋਟਰ ਹੀ ਰਹਿੰਦੇ ਆ ਨਾ।
ਵੇਖੋ ਭਾਜੀ, amritpalsingh ਇੰਡੀਆ 'ਚ ਟੌਪ 10 'ਚ ਹੈ, ਟੌਪ 10 'ਚ, ਤੇ ਪੰਜਾਬ 'ਚ ਤਾਂ ਪਹਿਲੇ ਨੰਬਰ ਤੇ। ਤੇ ਇਹੋ ਜਿਹੀ ਗੱਲ ਕਰਕੇ ਪੰਜਾਬ ਨੂੰ ਦੂਜੇ ਪਾਸੇ ਲੈ ਕੇ ਜਾਣਾ ਕੋਈ ਸਿਆਣਪ ਨਹੀਂ ਹੈ। ਇਹੀ ਲੋਕ ਚਾਹੁੰਦੇ ਆ ਨਾ ਪੰਜਾਬ ਦਾ ਮਾਹੌਲ ਵਿਗੜੇ। ਤੁਸੀਂ ਅੰਮ੍ਰਿਤਪਾਲ ਦਾ ਬਿਆਨ ਲਿਆਓ ਕੋਈ, ਜਾਂ ਭਾਈ ਸਰਬਜੀਤ ਸਿੰਘ ਖਾਲਸੇ ਦਾ ਕੋਈ ਐਸਾ ਬਿਆਨ ਲਿਆਓ ਵੀ ਜਿੱਤ ਕੇ ਉਹਨੇ ਜੋ ਕੋਈ ਕਿਸੇ ਤੇ ਟੀਕਾ ਟਿੱਪਣੀ ਕੀਤੀ ਹੋਈ, ਇੱਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ।
ਇੱਕ ਇਹਨਾਂ ਦਿਨਾਂ 'ਚ ਜਦੋਂ amritpalsingh ਸਹੁੰ ਚੁੱਕ ਰਹੇ ਨੇ ਤੇ ਪੰਜਾਬ ਦੀ ਖੇਤਰੀ ਪਾਰਟੀ 'ਚ ਖਿਲਾਰਾ ਪਿਆ ਹੋਇਆ, ਸਹੁੰ ਚੁੱਕੀ ਜਾ ਰਹੀ ਹੈ ਦਿੱਲੀ। ਹੁਣ ਬਹੁਤ ਸਾਰੀਆਂ ਗੱਲਾਂ ਜਿਹੜੇ ਸਿਆਸੀ ਮਾਹਿਰ ਆ, ਉਹ ਵੀ ਸਾਡਾ ਜਿਹੜਾ ਮੀਡੀਆ ਵਾਲਾ ਭਾਈਚਾਰਾ ਹੈਗਾ ਜਾਂ ਆਮ ਲੋਕ ਜਿਹੜੇ ਵਿਰੋਧੀ ਜਾਂ ਹਮਾਇਤੀ, ਉਹ ਕਹਿ ਰਹੇ ਨੇ ਵੀ ਜਿਹੜਾ ਬਾਗੀ ਧੜਾ ਅਕਾਲੀ ਦਲ 'ਚ ਹੋ ਗਿਆ, ਉਹ amritpalsingh ਦੇ ਘਰ ਜਾਂਦੇ ਆ, ਘਰ ਜਾਂਦੇ ਆ, ਉਹ ਇਸ਼ਾਰਾ ਹੋਗਾ ਵੀ amritpalsingh ਦੀ ਹਮਾਇਤ 'ਚ। ਹਾਲਾਂਕਿ ਪਹਿਲਾਂ ਕਿਸੇ ਸਮੇਂ ਉਹ ਚੁੱਪ ਵੀ ਰਹੇ ਨੇ, ਵਿਰੋਧ 'ਚ ਵੀ ਕਈ ਬੰਦੇ ਬੋਲੇ। ਹੁਣ ਉਹਦੇ ਘਰ ਜਾਣਾ ਤੇ ਉੱਤੋਂ ਇੱਕ ਬਾਗੀ ਧੜੇ ਦਾ ਜਿਹੜਾ ਹੈਗਾ ਹੌਲੀ ਹੌਲੀ ਗੁੱਟ ਵੱਡਾ ਹੁੰਦਾ ਜਾਣਾ, ਸੁਖਬੀਰ ਸਿੰਘ ਬਾਦਲ ਨੂੰ ਇਹ ਕਹਿਣਾ ਵੀ ਤੁਹਾਡੀ ਵਜ੍ਹਾ ਕਰਕੇ amritpalsingh ਜਿਹੜਾ ਹੈਗਾ ਉਹ ਉੱਥੇ ਨਹੀਂ, ਜਾਂ ਤੁਹਾਡੀ ਵਜ੍ਹਾ ਕਰਕੇ ਸ਼ਾਇਦ ਉਹ ਨਾ ਜਿੱਤ, ਕਿਉਂਕਿ ਜ਼ੋਰ ਬੜਾ ਲਾਇਆ ਅਕਾਲੀ ਦਲ ਨੇ amritpalsingh ਦੇ ਖਿਲਾਫ। ਤਾਂ ਇਹਦੇ ਕਹਿੰਦੇ ਵੀ ਤਾਰਾਂ ਜੁੜਦੀਆਂ ਵੀ ਹੁਣ ਇੱਕ ਨਵਾਂ ਗਰੁੱਪ ਬਣੂਗਾ, amritpalsingh ਜਿਹੜਾ ਹੈਗਾ ਇੱਕ ਬਾਗੀ ਨਵਾਂ ਜਿਹੜਾ ਬਣਨ ਜਾ ਰਿਹਾ ਅਕਾਲੀ ਦਲ ਆ, ਉਹਦੀ ਪ੍ਰਧਾਨਗੀ ਕਰਨਗੇ। ਪੁਰਾਣੇ ਜਿਹੜੇ ਚੱਲੇ ਹੋਏ ਅਕਾਲੀ ਆ, ਜਿਹੜੇ ਬੀਤ ਗਏ ਅਕਾਲੀ ਆ, ਉਹ amritpalsingh ਦੇ ਪਿੱਛੇ ਲੱਗ ਤੁਰਨਗੇ। ਕੱਲ੍ਹ ਜਦੋਂ ਉੱਥੇ ਮੁਲਾਕਾਤਾਂ ਹੋਈਆਂ, ਬੇਸ਼ੱਕ ਕੁਝ ਸਮਾਂ ਸੀਗਾ, ਪਰਿਵਾਰ ਨੇ ਕੋਈ ਇਹ ਗੱਲਬਾਤ ਕੀਤੀ ਹੈ ਜਾਂ ਲੱਗਦਾ ਵੀ ਉੱਥੋਂ ਕੋਈ ਇਸ਼ਾਰਾ ਦਿੱਤਾ ਹੋਵੇ ਪੰਜਾਬ ਦੀ ਸਿਆਸਤ ਨੂੰ ਕੋਈ ਵੱਖਰਾ ਕੱਲ੍ਹ ਮੀਟਿੰਗ ਦੇ ਵਿੱਚ?
ਵੇਖੋ, ਘਰ ਤੇ ਕੋਈ ਵੀ ਆ ਸਕਦਾ ਤੇ ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਮੰਨ ਸਕਦੇ ਵੀ ਉਹਦੇ ਘਰ ਆ ਗਏ ਨੇ ਤੇ Bhai amritpalsingh ਉਹਦੇ ਕੋਲ ਚਲੇ ਗਏ। ਹੁਣ ਭਾਈ ਸਤਵੰਤ ਸਿੰਘ ਦਾ ਕੌਮੀ ਪਰਿਵਾਰ ਹੈ, ਸਾਡੇ ਕੋਲ ਸਾਰੇ ਹੀ ਆਉਂਦੇ ਨੇ ਤੇ ਆਪਾਂ ਕੌਮ ਦੇ ਪ੍ਰਵਾਨਿਤ ਪਰਿਵਾਰਾਂ ਚੋਂ। amritpalsingh ਦੀ ਇਹਦੇ ਨਾਲ ਰਾਈ ਦੇ ਦਾਣੇ ਜਿੰਨੀ ਵੀ ਨਹੀਂ ਸਹਿਮਤੀ ਹੈ। ਮੈਂ ਇਹ ਗੱਲ ਤੁਹਾਨੂੰ ਦਾਅਵੇ ਨਾਲ ਕਹਿੰਦਾ।
ਇਸ ਬਾਗੀ ਧੜੇ ਦੇ।